ਪੰਜਵੇਂ ਪਾਤਸ਼ਾਹ ਜੀ ਦੀ ਰਹਿਮਤ ਨਾਲ ਮਾਓ ਸਾਹਿਬ ਪਿੰਡ ਵਸਦਾ। ਖੇਡ ਮੇਲਾ 9-10 ਫਰਵਰੀ, ਹਰਪਾਲ ਚਾਹਲ ਹੈ ਦੱਸਦਾ। ਖੇਡ ਮੇਲਾ 9-10 ਫਰਵਰੀ, ਹਰਪਾਲ ਚਾਹਲ ਹੈ ਦੱਸਦਾ। 9-10 ਫਰਵਰੀ 2025 ਨੂੰ ਮਾਓ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਕਬੱਡੀ ਖੇਡ ਮੇਲਾ ਹੋ ਰਿਹਾ ਹੈ। ਦਰਸ਼ਕਾਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਹੁੰਮ ਹੁਮਾ ਕੇ ਪਹੁੰਚੋ ਔਰ ਖਿਡਾਰੀਆਂ ਦੀ ਖੇਡ ਦਾ ਆਨੰਦ ਲੁੱਟੋ। ਝੋਟਿਆਂ ਦੇ ਨਾਲ, ਝੋਟਿਆਂ ਦੇ ਨਾਲ ਯਾਰੋ ਝੋਟੇ ਖਹਿਣਗੇ, ਮਾਓ ਸਾਹਿਬ ਦੇ ਮੈਦਾਨ 'ਚ ਪਟਾਕੇ ਪੈਣਗੇ, ਮਾਓ ਸਾਹਿਬ ਦੇ ਮੈਦਾਨ 'ਚ ਪਟਾਕੇ ਪੈਣਗੇ। ਕੁੜੀਆਂ ਦੇ ਮੈਚ ਕਰਵਾਏ ਜਾਣਗੇ, ਪੈਣਗੀਆਂ ਰੇਡਾਂ, ਜੱਫੇ ਲਾਏ ਜਾਣਗੇ। ਜੈਲੀ ਹੁਣੀਂ ਸਦਾ ਸੱਚ ਕਹਿੰਦੇ ਰਹਿਣਗੇ, ਮਾਓ ਸਾਹਿਬ ਦੇ ਮੈਦਾਨ 'ਚ ਪਟਾਕੇ ਪੈਣਗੇ, ਮਾਓ ਸਾਹਿਬ ਦੇ ਮੈਦਾਨ 'ਚ ਪਟਾਕੇ ਪੈਣਗੇ।